ਹਾਂਜੀ ਬੱਚਿਓ, ਕੱਲ੍ਹ ਆਪਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਦੂਜਾ ਸਬਕ, ਦੂਜਾ ਪਾਠ ਪੜ੍ਹਿਆ ਸੀ, ਜਿੱਥੇ ਗੁਰੂ ਲਾਧੋ ਰੇ ਦੀ ਕਥਾ ਸਾਨੂੰ ਸੁਣਾਈ ਗਈ ਸੀ ਵੀ ਕਿਸ ਤਰ੍ਹਾਂ ਮੱਖਣ ਸ਼ਾਹ ਲੁਬਾਣਾ ਨੇ ਬਟਾਲੇ ਆ ਕੇ, ਬਕਾਲੇ ਆ ਕੇ ਗੁਰੂ ਜੀ ਨੂੰ ਲੱਭਿਆ ਸੀ ਤੇ ਉਹਨਾਂ ਨੂੰ ਗੁਰਗੱਦੀ ਤੇ ਬਿਠਾਇਆ ਸੀ। ਤਾਂ ਅੱਜ ਜਿਹੜਾ ਆਪਣੇ ਕੋਲੇ ਅਗਲਾ ਸਬਕ ਹੈ, ਅਗਲਾ ਅਧਿਆਇ ਹੈ ਇਹਦਾ, ਉਹਦੇ ਵਿੱਚ ਹੈ ਚੱਕ ਨਾਨਕੀ ਸ਼੍ਰੀ ਅਨੰਦਪੁਰ ਸਾਹਿਬ। ਇਹ ਇੱਕ ਜਗ੍ਹਾ ਹੈ, ਇੱਕ ਸਥਾਨ ਹੈ, ਉਸ ਬਾਰੇ ਇਹ ਵਸਾਇਆ ਸੀ ਗੁਰੂ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ। ਤਾਂ ਇਸ ਬਾਰੇ ਅੱਜ ਦੀ ਜਿਹੜੀ ਕਥਾ ਹੈ ਉਹ ਸ਼ੁਰੂ ਕਰਦੇ ਹਾਂ। ਛੇਵੇਂ ਜਾਮੇ ਵਿੱਚ ਜੋਤ ਪ੍ਰਗਟ ਹੋਣ ਮਗਰੋਂ ਮੀਰੀ ਪੀਰੀ ਦਾ ਜਦ ਆਗਾਜ਼ ਹੋਇਆ, ਸੂਰਜ ਨੂੰ ਲੱਗੇ ਗ੍ਰਹਿਣ ਮਗਰੋਂ ਨਵੀਂ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਸਤਲੁਜ ਦਰਿਆ ਤੋਂ ਕੁਝ ਕੁ ਦੂਰੀ ਤੇ ਰੁਸ਼ਨਾ ਰਹੀ ਸੀ। ਗੱਲ 1610 ਈਸਵੀ ਦੀ ਹੈ, ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸਮਾਂ ਚੱਲ ਰਿਹਾ ਸੀ। ਗੱਲ 1610 ਈਸਵੀ ਦੇ ਲਾਗੇ ਚਾਗੇ ਦੀ ਹੈ, ਜਦੋਂ ਬਾਦਸ਼ਾਹ ਜਹਾਂਗੀਰ ਦੇ ਦਿਲ ਅੰਦਰ ਉਸ ਅਗਾਮੀ ਜੋਤ ਦਾ ਖੌਫ ਪਲਣ ਲੱਗ ਪਿਆ। ਉਸ ਟਾਈਮ ਦਾ ਦਿੱਲੀ ਦਾ ਬਾਦਸ਼ਾਹ ਸੀ ਜਹਾਂਗੀਰ, ਉਹ ਅੰਦਰ ਹੀ ਅੰਦਰ ਗੁਰੂ ਸਾਹਿਬ ਤੋਂ ਡਰਨ ਲੱਗ ਗਿਆ। ਉਸਨੇ ਆਪਣੇ ਹੀ ਡਰ ਨੂੰ ਜਿੱਤਣ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਬੰਦੀ ਬਣਾ ਦਿੱਤਾ। ਕਿਲੇ ਦੀਆਂ ਉੱਚੀਆਂ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ, ਉੱਥੇ ਗੁਰੂ ਦੀ ਅਗਾਮੀ ਜੋਤ ਚਮਕਦੀ ਰਹੀ ਸੀ। 52 ਰਾਜਪੂਤ ਹਿੰਦੂ ਰਾਜੇ ਵੀ ਉੱਥੇ ਕੈਦ ਸਨ। ਗਵਾਲੀਅਰ ਦੇ ਕਿਲੇ ਵਿੱਚ ਜਿੱਥੇ ਗੁਰੂ ਜੀ ਕੈਦ ਸੀ, ਉੱਥੇ 52 ਹੋਰ ਰਾਜੇ ਵੀ, ਰਾਜਪੂਤ ਰਾਜੇ ਸੀ, ਉਹ ਵੀ ਕੈਦ ਸੀਗੇ ਉਹਨਾਂ ਦੇ ਨਾਲ। ਉਹਨਾਂ ਨੇ ਬੇਨਤੀ ਕੀਤੀ, ਹੇ ਦਲ ਭੰਜਨ ਯੋਧੇ ਗੁਰੂ ਹਰਗੋਬਿੰਦ ਸਾਹਿਬ, ਸਾਨੂੰ ਵੀ ਇਸ ਕੈਦ ਵਿੱਚੋਂ ਮੁਕਤ ਕਰੋ। ਤੁਹਾਡੀ ਰੌਸ਼ਨੀ ਨਾਲ ਤਾਂ ਜਨਮਾਂ ਜਨਮਾਂ ਦੇ ਅੰਧਕਾਰ ਤੋਂ ਮੁਕਤੀ ਮਿਲ ਜਾਂਦੀ ਹੈ। ਉਹ ਕਹਿੰਦੇ ਸਾਨੂੰ ਵੀ ਇਸ ਕੈਦ ਤੋਂ ਮੁਕਤ ਕਰ ਦਿਓ ਜੀ ਗੁਰੂ ਜੀ, ਠੀਕ ਹੈ। ਤਾਂ ਉੱਥੇ ਗੁਰੂ ਜੀ 2.25 ਸਾਲ ਕੈਦ ਰਹੇ। ਅੱਗੇ ਪੜ੍ਹਦੇ ਆਪਾਂ। 2.25 ਸਾਲ ਬਾਅਦ ਜਹਾਂਗੀਰ ਨੇ ਗੁਰੂ ਜੀ ਨੂੰ ਜਦੋਂ ਰਿਹਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤਾ, ਮੈਂ ਤਾਂ ਜਾਵਾਂਗਾ ਜਦੋਂ ਇਹ 52 ਰਾਜੇ ਵੀ ਮੇਰੇ ਨਾਲ ਜਾਣਗੇ। ਉਹਨਾਂ ਨੇ ਕਿਹਾ ਵੀ ਜੇ ਮੇਰੇ ਨਾਲ ਇਹ 52 ਰਾਜੇ ਵੀ ਤੁਸੀਂ ਇਹਨਾਂ ਨੂੰ ਵੀ ਰਿਹਾ ਕਰੋਗੇ ਤਾਂ ਮੇਰੀ ਰਿਹਾਈ ਕਰਿਓ, ਮੈਂ ਫਿਰ ਰਿਹਾ ਹੋਊਂਗਾ।
ਪਾਤਸ਼ਾਹ ਦੇ ਬੋਲ ਪੂਰੇ ਹੋਏ ਤੇ 52 ਰਾਜੇ ਵੀ ਨਾਲ ਹੀ ਮੁਕਤ ਹੋ ਗਏ। ਉਸ ਵੇਲੇ ਗੁਰੂ ਜੀ ਨੇ ਪਰਤ ਕੇ ਨਵਾਂ ਨਗਰ ਸ਼੍ਰੀ ਕੀਰਤਪੁਰ ਸਾਹਿਬ ਵਸਾ ਦਿੱਤਾ, ਜਿੱਥੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਟਿਕਾਣਾ ਕੀਤਾ। ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਮੁਕਤ ਹੋਏ ਸੀ, ਰਿਹਾ ਹੋਏ ਸੀ, ਉਸ ਦਿਨ ਨੂੰ ਆਪਾਂ ਮਨਾਉਂਦੇ ਆ ਦੀਵਾਲੀ ਦੇ ਤੌਰ ਤੇ। ਦੀਵਾਲੀ ਵਾਲੇ ਦਿਨ ਉਹਨੂੰ ਆਪਾਂ ਮਨਾਉਂਦੇ ਆ ਨਾ, ਠੀਕ ਹੈ। ਉਸ ਤੋਂ ਬਾਅਦ ਗੁਰੂ ਜੀ ਉੱਥੇ ਕੀਰਤਪੁਰ ਸਾਹਿਬ ਵਸਾਇਆ ਸੀ, ਕੀਰਤਪੁਰ ਸਾਹਿਬ ਹੀ ਰਹੇ ਸੀ। ਕੌਣ? ਗੁਰੂ ਹਰਗੋਬਿੰਦ ਸਾਹਿਬ ਜੀ। ਹੁਣ ਅੱਗੇ ਗੱਲ ਕਰਦੇ ਹਾਂ। ਸਾਲਾਂ ਬਾਅਦ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਗੁਰਿਆਈ ਜੋਤ ਗ੍ਰਹਿਣ ਕਰਨ ਉਪਰੰਤ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਫੇਰੀ ਪਾਈ ਤੇ ਫਿਰ ਸੰਗਤਾਂ ਦੀ ਬੇਨਤੀ ਤੇ ਸ੍ਰੀ ਕੀਰਤਪੁਰ ਸਾਹਿਬ ਆਏ। ਪਹਿਲਾਂ ਤਾਂ ਅੰਮ੍ਰਿਤਸਰ ਸਾਹਿਬ ਗਏ ਸੀਗੇ ਤੇ ਉੱਥੇ ਉਹਨਾਂ ਨੂੰ ਮਤਲਬ ਥੜੇ ਤੇ ਬੈਠ ਕੇ ਆ ਗਏ ਸੀ ਵਾਪਸ, ਹਨਾ? ਤਾਂ ਉਸ ਤੋਂ ਬਾਅਦ ਸੰਗਤਾਂ ਕਹਿੰਦੀਆਂ, ਚਲੋ ਆਪਾਂ ਕੀਰਤਪੁਰ ਸਾਹਿਬ ਚੱਲਦੇ ਹਾਂ। ਤਾਂ ਉੱਥੋਂ ਗੁਰੂ ਜੀ ਕੀਰਤਪੁਰ ਸਾਹਿਬ ਆ ਗਏ ਸੀ। ਉਹ ਆਪ ਜਿਸ ਸਹਿਜ, ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸਨ, ਉਹ ਚਾਹੁੰਦੇ ਸਨ ਕਿ ਇੱਕ ਅਜਿਹਾ ਨਗਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਘੀ ਗੋਦ ਵਿੱਚ ਦੁਨਿਆਵੀ ਈਰਖਾ ਤੇ ਸਾਜ਼ਿਸ਼ਾਂ ਤੋਂ ਮੁਕਤ ਹੋਵੇ। ਪਰ ਉਹ ਸਮਾਂ ਔਖਾ ਸੀ। ਦਿੱਲੀ ਸਲਤਨਤ ਵਿਚਲੀ ਹਲਚਲ, ਔਰੰਗਜ਼ੇਬ ਦੀ ਕਰਤੂਤਾਂ ਤੇ ਰਾਜਸੀ ਹਫੜਾ ਦਫੜੀ ਚੱਲ ਰਹੀ ਸੀ। ਜਦੋਂ ਗੁਰੂ ਦਾ ਸਮਾਂ ਆਇਆ ਸੀ, ਗੁਰੂ ਤੇਗ ਬਹਾਦਰ ਜੀ ਦਾ, ਉਦੋਂ ਦਿੱਲੀ ਦੇ ਰਾਜ ਤੇ ਔਰੰਗਜ਼ੇਬ ਨਾਮ ਦਾ ਇੱਕ ਰਾਜਾ ਰਾਜ ਕਰਦਾ ਸੀ। ਹੁਣ ਉਹ ਵੀ ਸਾਜ਼ਿਸ਼ਾਂ ਕਰੀ ਜਾਂਦਾ ਸੀ, ਉਹ ਵੀ ਗੁਰੂ ਦੇ ਖਿਲਾਫ ਹੋ ਰਿਹਾ ਸੀਗਾ। ਤਾਂ ਗੁਰੂ ਚਾਹੁੰਦੇ ਸੀ ਵੀ ਆਪਾਂ ਇੱਕ ਇਹਨਾਂ ਸਾਜ਼ਿਸ਼ਾਂ ਤੋਂ ਦੂਰ ਹੋ ਕੇ ਨਾ ਇੱਕ ਅੱਡ ਇੱਕ ਨਗਰ ਵਸਾਈਏ। ਤਾਂ ਕੀ ਹੋਇਆ? ਇਸੇ ਦੌਰਾਨ ਰਿਆਸਤ ਕਹਿਲੂਰੂ ਦਾ ਰਾਜਾ ਦੀਪ ਚੰਦ 1665 ਈਸਵੀ ਵਿੱਚ ਸਵਰਗਵਾਸ ਹੋ ਗਿਆ। ਉੱਥੋਂ ਦੀ ਇੱਕ ਰਿਆਸਤ ਸੀਗੀ, ਉੱਥੋਂ ਦਾ ਰਾਜਾ ਸੀ ਦੀਪ ਚੰਦ, ਉਹਦਾ ਸਵਰਗਵਾਸ ਹੋ ਗਿਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਰਾਜਾ ਦੀਪ ਚੰਦ ਦੀ ਅੰਤਿਮ ਕਿਰਿਆ ਵਿੱਚ ਸ਼ਾਮਿਲ ਹੋਣ ਲਈ ਬਿਲਾਸਪੁਰ ਪਹੁੰਚੇ। ਬਿਲਾਸਪੁਰ ਉਹਨਾਂ ਦਾ ਸੰਸਕਾਰ ਹੋ ਰਿਹਾ ਸੀਗਾ, ਤਾਂ ਉਹਨਾਂ ਦੀ ਅੰਤਿਮ ਰਸਮਾਂ ਹੋ ਰਹੀਆਂ ਸੀਗੀਆਂ, ਤਾਂ ਉੱਥੇ ਗੁਰੂ ਸਾਹਿਬ ਵੀ ਪਹੁੰਚੇ। ਤਾਂ ਕੀ ਹੋਇਆ ਅੱਗੇ? ਇੱਥੇ ਹੀ ਗੁਰੂ ਜੀ ਨੇ ਕਹਿਲੂਰੂ ਦੇ ਇਲਾਕੇ ਵਿੱਚ ਥਾਂ ਖਰੀਦਣ ਦੀ ਗੱਲ ਕੀਤੀ। ਰਾਜਾ ਦੀਪ ਚੰਦ ਦੀ ਵਿਧਵਾ ਰਾਣੀ ਚੰਪਾ ਦੇਵੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਰਿਆਸਤ ਕਹਿਲੂਰੂ ਦੇ ਤਿੰਨ ਪਿੰਡ ਭੇਂਟ ਕਰਨ ਦੀ ਪੇਸ਼ਕਸ਼ ਕੀਤੀ। ਉੱਥੇ ਉਹਨਾਂ ਨੇ ਗੱਲ ਕੀਤੀ ਉਹਨਾਂ ਦੀ ਵਿਧਵਾ ਨਾਲ ਵੀ ਅਸੀਂ ਇੱਥੇ ਇੱਕ ਜਗ੍ਹਾ ਖਰੀਦਣਾ ਚਾਹੁੰਦੇ ਹਾਂ, ਜਿੱਥੇ ਅਸੀਂ ਇੱਕ ਮਤਲਬ ਪਿੰਡ ਵਸਾਉਣਾ ਚਾਹੁੰਦੇ ਹਾਂ। ਉਹ ਕਹਿੰਦੇ, ਤੁਸੀਂ ਐਂ ਕਰੋ, ਤੁਸੀਂ ਜਗ੍ਹਾ ਖਰੀਦੋ ਨਾ, ਮੈਂ ਤੁਹਾਨੂੰ ਕਹਿਲੂਰੂ ਦੇ ਤਿੰਨ ਪਿੰਡਾਂ ਦੀ ਜਗ੍ਹਾ ਜਿਹੜੀ ਆ ਉਹ ਪੇਸ਼ਕਸ਼ ਕਰਦੀ ਵੀ ਤੁਸੀਂ ਲੈ ਲਓ। ਪਰ ਗੁਰੂ ਜੀ ਨੇ ਉਹ ਫਿਰ ਵੀ ਉਹ ਲਈ ਨਹੀਂ, ਉਹ ਖਰੀਦੀ। ਗੁਰੂ ਜੀ ਨੇ ਇਸ ਥਾਂ ਦਾ ਮੁੱਲ ਖਰੀਦ ਕੇ ਨਗਰ ਵਸਾਇਆ। ਇਸੇ ਥਾਂ ਨੂੰ ਗੁਰੂ ਜੀ ਨੇ ਮੁੱਲ ਖਰੀਦਿਆ, ਠੀਕ ਹੈ।
ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਥਾਂ ਤੇ ਸਥਿਤ ਸਨ, ਜਿੱਥੇ ਪਹਾੜੀਆਂ ਦੀ ਝਲਕ, ਹਵਾਵਾਂ ਦੀ ਮਹਿਕ ਤੇ ਪੰਛੀਆਂ ਦਾ ਮਧੁਰ ਰਾਗ ਤੇ ਕੁਦਰਤ ਦਾ ਅਲੌਕਿਕ ਨਜ਼ਾਰਾ ਉਸ ਧਰਤੀ ਨੂੰ ਸਵਰਗ ਜਿਹਾ ਬਣਾਉਂਦੇ ਸਨ। ਸ਼ਾਹੀ ਪਰਿਵਾਰ ਭਾਵੇਂ ਇਹ ਜ਼ਮੀਨ ਭੇਂਟ ਕਰਨਾ ਚਾਹੁੰਦਾ ਸੀ, ਪਰ ਗੁਰੂ ਜੀ ਨੇ ਆਪਣੀ ਦੂਰਅੰਦੇਸ਼ੀ ਨਾਲ ਇਸ ਨੂੰ ਖਰੀਦ ਕੇ ਹੀ ਪਟਾ ਲਗਵਾਇਆ ਸੀ। ਇਹ ਜ਼ਮੀਨ ਪਿੰਡ ਮਾਖੋਵਾਲ ਤੇ ਮਥੌਰ ਦੀ ਸੀ। ਠੀਕ ਹੈ, ਗੁਰੂ ਜੀ ਨੇ ਖਰੀਦੀ ਸੀ, ਪਟਾ ਲਗਵਾ ਲਿਆ ਸੀ। ਜਿਵੇਂ ਅੱਜ ਕੱਲ੍ਹ ਰਜਿਸਟਰੀਆਂ ਹੁੰਦੀਆਂ ਨੇ ਨਾ, ਉਦੋਂ ਪਟਾ ਲਗਵਾਇਆ ਜਾਂਦਾ ਸੀ। ਤਾਂ ਅੱਗੇ, ਹਾਂਜੀ, ਗੁਰੂ ਜੀ ਨੇ ਨਵੇਂ ਨਗਰ ਦੀ ਮੋੜੀ ਕੱਢੀ ਤੇ ਆਪਣੀ ਮਾਤਾ ਦੇ ਨਾਮ ਤੇ ਇਸ ਦਾ ਨਾਮ ਰੱਖਿਆ ਚੱਕ ਨਾਨਕੀ। ਨਵੇਂ ਨਗਰ ਦਾ ਨਾਮ ਕੀ ਰੱਖਿਆ?
ਚੱਕ ਨਾਨਕੀ।
ਚੱਕ ਨਾਨਕੀ, ਕਿਉਂਕਿ ਗੁਰੂ ਸਾਹਿਬ ਜੀ ਦੇ ਮਾਤਾ ਦਾ ਨਾਮ ਸੀ ਨਾ ਨਾਨਕੀ, ਉਹਨਾਂ ਦੇ ਨਾਮ ਤੇ ਰੱਖਿਆ। ਠੀਕ ਹੈ, ਜੋ ਅੱਗੇ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਚਲਿਤ ਹੋਇਆ, ਖਾਲਸੇ ਦੀ ਜਨਮ ਭੂਮੀ। ਇਸੇ ਚੱਕ ਨਾਨਕੀ ਨੂੰ ਅੱਜ ਕੱਲ੍ਹ ਅਨੰਦਪੁਰ ਸਾਹਿਬ ਕਹਿੰਦੇ ਨੇ। ਇੱਥੇ ਖਾਲਸੇ ਦੀ ਸਾਜਨਾ ਹੋਈ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1699 ਈਸਵੀ ਵਿੱਚ ਵਿਸਾਖੀ ਵਾਲੇ ਦਿਨ ਇੱਥੇ ਖਾਲਸੇ ਦੀ ਸਾਜਨਾ ਕੀਤੀ ਸੀ। ਉਹ ਇੱਥੇ ਅਨੰਦਪੁਰ ਸਾਹਿਬ ਵਸਿਆ ਹੋਇਆ ਸੀ। ਚੱਕ ਨਾਨਕੀ ਵਿੱਚ ਨਗਰ ਉਸਾਰੀ ਹੋਣ ਲੱਗੀ ਤੇ ਵੱਖ-ਵੱਖ ਕਿੱਤੇ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ। ਸੰਗਤਾਂ ਨੇ ਕਾਰ ਸੇਵਾ ਸ਼ੁਰੂ ਕੀਤੀ। ਖਬਰ ਦੂਰ-ਦੂਰ ਤੱਕ ਫੈਲ ਗਈ। ਲੋਕ ਵੱਖ-ਵੱਖ ਧਰਮਾਂ, ਜਾਤਾਂ ਤੇ ਇਲਾਕਿਆਂ ਤੋਂ ਆ ਕੇ ਵਸਣ ਲੱਗੇ। ਇਸ ਸਥਾਨ ਤੋਂ ਦੂਰ-ਦੂਰ ਤੱਕ ਕੋਈ ਵਪਾਰਕ ਮੰਡੀ ਨਾ ਹੋਣ ਕਾਰਨ ਵਪਾਰੀਆਂ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਕ ਕੇਂਦਰ ਵੀ ਸਥਾਪਿਤ ਕੀਤਾ। ਜਦੋਂ ਕਿ ਸ਼ੁਰੂ ਵਿੱਚ ਇੱਥੇ ਤਿੰਨ ਵੱਡੀਆਂ ਇਮਾਰਤਾਂ ਦੀ ਉਸਾਰੀ ਹੀ ਸ਼ੁਰੂ ਹੋਈ ਸੀ। ਪਹਿਲੀ ਗੁਰਦੁਆਰਾ ਸਾਹਿਬ, ਦੂਜੀ ਸੰਗਤਾਂ ਲਈ ਵਿਸ਼ਰਾਮ ਘਰ ਅਤੇ ਤੀਜਾ ਗੁਰੂ ਸਾਹਿਬ ਵਾਸਤੇ ਰਿਹਾਇਸ਼। ਤਿੰਨ ਜਗ੍ਹਾ ਹੀ ਤਿੰਨ ਇਮਾਰਤਾਂ ਹੀ ਬਣੀਆਂ ਸੀ। ਬਾਅਦ ਦੇ ਵਿੱਚ ਹੋਰ ਲੋਕ ਆ ਕੇ ਵਪਾਰਕ ਕੇਂਦਰ ਵੀ ਬਣ ਗਏ, ਬਾਜ਼ਾਰ ਬਣ ਗਿਆ, ਮੰਡੀ ਬਣ ਗਈ। ਠੀਕ ਹੈ, ਹਾਂਜੀ। ਗੁਰੂ ਜੀ ਦੀ ਰਹਿਨੁਮਾਈ ਹੇਠ ਜਦੋਂ ਇਹ ਸਾਰੀ ਵਿਉਂਤਬੰਦੀ ਚੱਲ ਰਹੀ ਸੀ ਤਾਂ ਮੂਸਾ ਰੋਪੜੀ ਨੂੰ ਇਸ ਬਾਰੇ ਪਤਾ ਲੱਗਾ। ਉਹ ਕਹਿਣ ਲੱਗਾ, ਇੱਕ ਮੂਸਾ ਰੋਪੜੀ ਨਾਮ ਦਾ ਬੰਦਾ ਸੀ, ਉਹਨੂੰ ਵੀ ਪਤਾ ਲੱਗ ਗਿਆ। ਉਹ ਕੀ ਕਹਿਣ ਲੱਗਾ? ਗੁਰੂ ਕਿਵੇਂ ਵੈਰਾਗੀ ਹੋ ਸਕਦੇ ਨੇ ਜੋ ਨਵੇਂ ਨਗਰ ਪਏ ਵਸਾਉਂਦੇ ਨੇ? ਸੰਸਾਰਕ ਝਮੇਲਿਆਂ ਤੇ ਫਸੇ ਮੋਹ ਅੰਦਰ ਇਸ ਦੁਨੀਆ ਤੇ ਵਪਾਰ ਪਏ ਚਲਾਉਂਦੇ ਨੇ। ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ, ਪਿਆਰ ਨਾਲ ਮੂਸੇ ਦੇ ਸ਼ੰਕੇ ਨਿਰਮਿਤ ਕਰਵਾਏ। ਗੁਰੂ ਨਾਨਕ ਦੇ ਘਰ ਅੰਦਰ ਵੈਰਾਗ ਤੇ ਗ੍ਰਸਤੀ ਦਾ ਸੁਮੇਲ ਗੂੜ੍ਹਾ, ਗ੍ਰਸਤੀ ਮਾਰਗ ਸਭ ਤੋਂ ਉੱਤਮ, ਸੱਚੇ ਮਾਰਗ ਨਾਲ ਹੋਵੇ ਮਨੁੱਖ ਪੂਰਾ। ਠੀਕ ਹੈ, ਗੁਰੂ ਜੀ ਨੇ ਵੀ ਉਹਨਾਂ ਨੂੰ ਦੱਸਿਆ ਵੀ ਸੱਚਾ ਮਾਰਗ ਤਾਂ ਇਹੀ ਹੈ ਵੀ ਜੇ ਤੁਸੀਂ ਗ੍ਰਸਤੀ ਜੀਵਨ ਦੇ ਵਿੱਚ ਰਹਿ ਕੇ ਵੀ ਪਰਮਾਤਮਾ ਦਾ ਨਾਮ ਜਪਦੇ ਹੋ।
ਦਿਨ ਬੀਤ ਗਏ, ਦਿਨ ਬੀਤ ਗਏ, ਨਗਰ ਪੂਰਾ ਵਸ ਗਿਆ ਤੇ ਚੱਕ ਨਾਨਕੀ ਵਿੱਚ ਮੇਲੇ ਲੱਗਣ ਲੱਗੇ। ਹਰ ਰੋਜ਼ ਗੁਰੂ ਦਰਬਾਰ ਸਜਣ ਲੱਗਾ। ਸੰਗਤਾਂ ਗੁਰਮਤਿ ਦੇ ਉਪਦੇਸ਼ ਸੁਣਦੀਆਂ, ਗੁਰੂ ਕੇ ਲੰਗਰ ਅਤੁੱਟ ਚੱਲਣ ਲੱਗੇ। ਹਰੇਕ ਦਿਸ਼ਾ ਤੋਂ ਸੰਗਤਾਂ ਗੁਰੂ ਘਰ ਦੀ ਸੰਗਤ ਕਰਨ ਲਈ ਆਉਣ ਲੱਗੀਆਂ। ਕੋਈ ਸਿਮਰਨ ਕਰਕੇ, ਕੋਈ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲੱਗਾ। ਇਸ ਤਰ੍ਹਾਂ ਇੱਕ ਸੁਪਨਿਆਂ ਵਰਗੇ ਨਗਰ ਚੱਕ ਨਾਨਕੀ ਪ੍ਰਗਟ ਹੋਇਆ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਉੱਥੇ ਇੱਕ ਚੱਕ ਨਾਨਕੀ ਨਾਮ ਦਾ ਨਗਰ ਵਸਾਇਆ, ਜਿਹਨੂੰ ਅੱਜ ਕੀ ਕਹਿੰਦੇ ਨੇ? ਅਨੰਦਪੁਰ ਸਾਹਿਬ। ਠੀਕ ਹੈ, ਤਾਂ ਇਹ ਸੀ ਅੱਜ ਦੀ ਕਥਾ। ਹੁਣ ਚੰਗੀ ਤਰ੍ਹਾਂ ਯਾਦ ਹੋ ਗਿਆ? ਤਾਂ ਮੈਨੂੰ ਇੰਨਾ ਦੱਸੋ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜਾ ਨਗਰ ਵਸਾਇਆ ਸੀ? ਕੀਰਤਪੁਰ ਸਾਹਿਬ। ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹੜਾ ਨਗਰ ਵਸਾਇਆ? ਚੱਕ ਨਾਨਕੀ। ਚੱਕ ਨਾਨਕੀ ਜਾਂ ਅਨੰਦਪੁਰ ਸਾਹਿਬ। ਓਕੇ।